ਕਿਸ਼ਨ ਨੇ ਇੱਕਦਮ ਪ੍ਰਚਾਰਕ ਨੂੰ ਆਪਣੇ ਪਾਪ ਦੀ ਬਿਮਾਰੀ ਤੋਂ ਚੰਗਾ ਕਰਨ ਦੀ ਬੇਨਤੀ ਕੀਤੀ। ਉਸਨੇ ਫੈਸਲਾ ਕੀਤਾ ਕਿ ਉਹ ਆਪਣੇ ਪਾਪਾਂ ਤੋਂ ਤੋਬਾ ਕਰੇਗਾ ਅਤੇ ਸਲੀਬ ਤੇ ਦਿੱਤੇ ਪ੍ਰਭੂ ਯਿਸੂ ਮਸੀਹ ਦੇ ਬਲੀਦਾਨ ਵਿੱਚ ਵਿਸ਼ਵਾਸ ਕਰੇਗਾ। ਅਤੇ ਜਿਵੇਂ ਹੀ ਉਸਨੇ ਪਾਪ ਦੀ ਮੁਆਫੀ ਲਈ ਪ੍ਰਾਰਥਨਾ ਕੀਤੀ ਅਤੇ ਯਿਸੂ ਨੂੰ ਆਪਣਾ ਮੁਕਤੀਦਾਤਾ ਬਣਨ ਲਈ ਕਿਹਾ, ਉਸ ਦੇ ਨਾਲ ਦੋ ਚੀਜ਼ਾਂ ਹੋਈਆਂ। ਪਹਿਲਾ, ਉਸ ਦਾ ਮਨ ਸ਼ਾਂਤੀ ਨਾਲ ਭਰ ਗਿਆ। ਉਸਨੇ ਅਜਿਹੀ ਉੱਚੀ ਖੁਸ਼ੀ ਮਹਿਸੂਸ ਕੀਤੀ ਮੰਨੋ ਕਿ ਉਹ ਸੁਰਗ ਪਹੁੰਚ ਗਿਆ ਹੋਵੇ, ਅਤੇ ਦੂਜਾ, ਉਸਦੇ ਪੇਟ ਦੀ ਬਿਮਾਰੀ ਹਮੇਸ਼ਾ ਲਈ ਠੀਕ ਹੋ ਗਈ। ਸਾਲਾਂ ਤੋਂ ਉਸ ਨੂੰ ਪਰੇਸ਼ਾਨ ਕਰ ਰਹੀ ਬਿਮਾਰੀ ਦਾ ਚੰਗਾ ਹੋਣਾ ਕਿਸੇ ਅਚਰਜ ਭਰੇ ਕੰਮ ਤੋਂ ਘੱਟ ਨਹੀਂ ਸੀ, ਕਿਉਂ ਜੋ ਹੁਣ ਤੀਕੂ ਉਹ ਕਈ ਡਾਕਟਰਾਂ ਤੋਂ ਇਸ ਦੇ ਲਈ ਦਵਾਈ ਲੈ ਚੁੱਕਾ ਸੀ, ਪਰ ਉਸ ਨੂੰ ਕਿਧਰੋਂ ਵੀ ਰਾਹਤ ਨਹੀਂ ਮਿਲੀ ਸੀ। ਇਸ ਨੇ ਉਸ ਦੇ ਪੂਰੇ ਜਿਉਣ ਨੂੰ ਉਲਟ-ਪੁਲਟ ਕੇ ਰੱਖ ਦਿੱਤਾ। ਜਿਉਣ ਦੀ ਇਹ ਤਬਦੀਲੀ ਛੇਤੀ ਹੀ ਲੋਕਾਂ ਨੂੰ ਵਿਖਾਈ ਦੇਣ ਲੱਗ ਪਈ ਅਤੇ ਹੁਣ ਉਹ ਜਿੱਥੇ ਵੀ ਜਾਂਦਾ, ਲੋਕਾਂ ਨੂੰ ਇਸ ਆਨੰਦ ਬਾਰੇ, ਇਸ ਸ਼ਾਂਤੀ ਬਾਰੇ, ਪਾਪਾਂ ਤੋਂ ਮੁਕਤੀ ਬਾਰੇ, ਜਾਤ-ਪਾਤ, ਛੂਤ-ਛਾਤ ਤੋਂ ਛੁਟਕਾਰਾ ਪਾਉਣ ਬਾਰੇ ਅਤੇ ਜਾਜਕਾਂ ਦੀ ਸ਼ਾਹੀ ਮੰਡਲੀ ਨਾਲ ਆਪਣੇ ਅਸਲ ਸਬੰਧਾਂ ਬਾਰੇ ਦੱਸਣਾ ਆਰੰਭ ਕਰ ਦਿੰਦਾ। ਕਿਸ਼ਨ ਕੋਲ ਹੁਣ ਭਵਿੱਖ ਲਈ ਟੀਚਾ ਅਤੇ ਉਦੇਸ਼ ਨਾਲ ਭਰਪੂਰ ਜੀਵਨ ਸੀ। ਅਧਿਆਇ 4, ਆਤਮਾ ਦਾ ਫਲ, ਆਨੰਦ ਦੀ ਪੂਰਨਤਾ। ਫਿਰ ਵੀ ਹੁਣ ਮਹਾਨ ਆਦੇਸ਼ ਅਤੇ ਜਾਜਕਾਂ ਦੀ ਸ਼ਾਹੀ ਮੰਡਲੀ ਦੀ ਜ਼ਿੰਮੇਵਾਰੀ ਦਾ ਮੋਢਿਆਂ ਤੇ ਆਉਣਾ। ਆਪਣੇ ਮੁਕਤੀਦਾਤਾ ਅਤੇ ਮਾਲਕ ਨੂੰ ਜਾਣਨ ਦੀ ਇੱਛਾ ਰੱਖਦੇ ਹੋਏ, ਜਿਸ ਨੂੰ ਕਿਸ਼ਨ ਪਿਆਰ ਨਾਲ ਮਾਲਕ ਕਹਿੰਦਾ ਹੈ, ਉਸ ਦੇ ਪਿੱਛਾਂ ਚੱਲਣ ਲਈ ਕਿਸ਼ਨ ਨੇ ਇੱਕ ਚੇਲਾ ਬਣਨ ਲਈ ਆਪਣੇ ਯਤਨ ਆਰੰਭ ਕੀਤੇ। ਉਹਨਾਂ ਨੂੰ ਬਚਪਨ ਵਿੱਚ ਸਿਖਾਇਆ ਗਿਆ ਸੀ ਕਿ ਇੱਕ ਚੰਗੇ ਚੇਲੇ ਨੂੰ ਆਪਣੇ ਗੁਰੂ ਵਰਗਾ ਹੋਣਾ ਚਾਹੀਦਾ ਹੈ। ਇਸ ਦੇ ਲਈ ਉਸਨੇ ਰਾਜਸਥਾਨ ਬਾਈਬਲ ਇੰਸਟੀਚਿਊਟ ਦੇ ਸੰਸਥਾਪਕ ਡਾਕਟਰ ਆਨੰਦ ਚੌਧਰੀ, ਦੇਹਰਾਦੂਨ ਤੋਂ ਭਾਈ ਰਹਿਮਤ ਮਸੀਹ ਅਤੇ ਗ੍ਰੇਸ ਅਸੈਂਬਲੀ ਦਿੱਲੀ ਦੇ ਭਾਈ ਦੋਸ਼ਨ ਤੋਂ ਸਿੱਖਿਆ ਲੈਣੀ ਆਰੰਭ ਕੀਤੀ। ਬਾਅਦ ਵਿੱਚ ਭਾਈ ਰਹਿਮਤ ਮਸੀਹ ਨੇ ਪ੍ਰਭੂ ਵਿੱਚ ਵਿਸ਼ਵਾਸ ਕਰਕੇ 1975 ਵਿੱਚ ਉਸ ਨੂੰ ਦਿੱਲੀ ਵਿੱਚ ਬਪਤਿਸਮਾ ਦਿੱਤਾ ਅਤੇ ਬਾਅਦ ਵਿੱਚ ਯਿਸੂ ਦੀ ਸੇਵਕਾਈ ਦੇ ਸੱਦੇ ਦੇ ਜਵਾਬ ਵਿੱਚ ਉਸ ਨੂੰ ਪਾਸਟਰ ਰਹਿਮਤ, ਦੋਸ਼ਨ ਅਤੇ ਲੂਥਰ ਦੁਆਰਾ ਮਸਹ ਕੀਤਾ ਗਿਆ। ਬਾਈਬਲ ਦੀ ਸਿੱਖਿਆ ਅਤੇ ਪੂਰੇ ਜੀਵਨ ਚੱਲਣ ਵਾਲੀ ਸਿੱਖਿਆ ਦਾ ਕੁਝ ਹਿੱਸਾ ਪੂਰਾ ਕਰਨ ਤੋਂ ਬਾਅਦ ਕਿਸ਼ਨ ਨੇ ਹੁਣ ਦਲੇਰੀ ਨਾਲ ਇਸ ਪੂਰਨ ਮੁਕਤੀ ਦੇ ਅੰਦੋਲਨ ਵਿੱਚ ਹਿੱਸਾ ਲਿਆ। ਉਸ ਦੀ ਪਿਆਰੀ ਪਤਨੀ ਭੈਣ ਗਿਆਨੋ ਨੂੰ ਵੀ ਹੁਣ ਪ੍ਰਭੂ ਯਿਸੂ ਮਸੀਹ ਦੇ ਪਿਆਰ ਦਾ ਪਤਾ ਲੱਗ ਗਿਆ ਸੀ ਅਤੇ ਇਸ ਲਈ ਉਸਨੇ ਵੀ ਪ੍ਰਭੂ ਦੇ ਰਾਜ ਦੇ ਵਿਸਥਾਰ ਦੇ ਕੰਮ ਵਿੱਚ ਉਸ ਦੀ ਮਦਦ ਕਰਨੀ ਆਰੰਭ ਕਰ ਦਿੱਤੀ ਸੀ। ਪਰ ਪਰਿਵਾਰ ਦਾ ਗੁਜ਼ਾਰਾ ਚਲਾਉਣ ਲਈ ਕਿਸ਼ਨ ਨੇ ਕਈ ਤਰ੍ਹਾਂ ਦੇ ਕੰਮਾਂ ਨੂੰ ਕੀਤਾ, ਜਿਵੇਂ ਕਿ ਮਜ਼ਦੂਰੀ ਕਰਨੀ, ਵੱਖ-ਵੱਖ ਪਿੰਡਾਂ ਵਿੱਚ ਕੱਪੜਿਆਂ ਨੂੰ ਇਸਤਰੀ ਕਰਨ ਲਈ ਦੁਕਾਨ ਲਗਾਉਣਾ ਆਦਿਕ। ਪ੍ਰਭੂ ਯਿਸੂ ਦੇ ਨਾਲ ਮੁਲਾਕਾਤ ਹੋਣ ਤੋਂ ਇੱਕਦਮ ਬਾਅਦ ਲੋਕਾਂ ਨੇ ਕਿਸ਼ਨ ਵਿੱਚ ਆਏ ਬਦਲਾਅ ਨੂੰ ਵੇਖਿਆ। ਇਸ ਆਈ ਤਬਦੀਲੀ ਦਾ ਕਾਰਨ ਜਾਣਨ ਲਈ ਕਈ ਲੋਕ ਖੁਦ ਉਸ ਦੇ ਕੋਲ ਆਏ। ਲੋਕ ਕਿਸ਼ਨ ਦੇ ਦਰਸ਼ਨ ਲੈਣ ਲਈ ਦੂਰੋਂ ਦੁਰਾੜੋਂ ਆਉਣ ਲੱਗੇ। ਉਹਨਾਂ ਨੇ ਮਹਿਸੂਸ ਕੀਤਾ ਕਿ ਸ਼ਾਇਦ ਕਿਸ਼ਨ ਨੂੰ ਕਿਸੇ ਕਿਸਮ ਦਾ ਗਿਆਨ ਜਾਂ ਨਿਰਵਾਣ ਦੀ ਅਵਸਥਾ ਪ੍ਰਾਪਤ ਹੋਈ ਸੀ ਅਤੇ ਉਹਨਾਂ ਨੂੰ ਵੀ ਇਸ ਦਾ ਲਾਭ ਲੈਣਾ ਚਾਹੀਦਾ ਹੈ। ਪਰ ਕਿਸ਼ਨ ਲਈ ਇਹ ਵਿਸ਼ਾ ਬਿਲਕੁਲ ਵੱਖਰਾ ਸੀ। ਉਸ ਨੇ ਤਾਂ ਆਪਣੇ ਪਿਆਰੇ ਨੂੰ ਸਿਰਫ ਇੱਕ ਵਾਰ ਵੇਖਿਆ ਸੀ ਤੇ ਉਸ ਦੀ ਹਾਲਤ ਅਜਿਹੀ ਹੋ ਗਈ ਸੀ ਕਿ ਲੋਕ ਉਸ ਨੂੰ ਹੀ ਵੇਖਣ ਆਉਣ ਲੱਗ ਪਏ ਸਨ।
ਵੈਸੇ ਵੀ ਕਿਸ਼ਨ ਨੇ ਲੋਕਾਂ ਨੂੰ ਆਪਣੀ ਪਾਪੀ ਹਾਲਤ ਬਾਰੇ ਦੱਸਣਾ ਆਰੰਭ ਕਰ ਦਿੱਤਾ ਸੀ, ਕਿਉਂ ਜੋ ਇਹ ਕਿ ਕਿਵੇਂ ਜਾਤ-ਪਾਤ, ਛੂਤ-ਛਾਤ ਤੋਂ ਵੀ ਭੈੜੀ ਬਿਮਾਰੀ ਹੈ। ਉਸ ਵਿੱਚ ਆਈ ਤਬਦੀਲੀ ਨੂੰ ਵੇਖ ਕੇ ਕਈਆਂ ਨੇ ਉਸ ਦੀਆਂ ਗੱਲਾਂ ਉੱਤੇ ਵਿਸ਼ਵਾਸ ਕੀਤਾ ਅਤੇ ਯਿਸੂ ਨੂੰ ਆਪਣਾ ਮੁਕਤੀਦਾਤਾ ਮੰਨਿਆ, ਪਰ ਦੂਜਿਆਂ ਨੇ ਉਸ ਦੇ ਬਾਰੇ ਵਿੱਚ ਵੱਖੋ ਵੱਖਰੀਆਂ ਗੱਲਾਂ ਬੋਲੀਆਂ, ਜਿਵੇਂ ਕਿ ਉਸ ਦਾ ਦਿਮਾਗ ਖਰਾਬ ਹੋ ਗਿਆ ਸੀ ਜਾਂ ਉਹ ਕਿਸੇ ਅਜੀਬ ਬਿਮਾਰੀ ਤੋਂ ਰੋਗੀ ਹੋ ਗਿਆ ਸੀ। ਸਿੱਟੇ ਵਜੋਂ ਉਹ ਉਸ ਨੂੰ ਛੱਡ ਕੇ ਚਲੇ ਗਏ। ਇਹ ਨੋਟ ਕੀਤਾ ਜਾਣਾ ਚਾਹੀਦਾ ਹੈ ਕਿ ਉਹਨਾਂ ਦਿਨਾਂ ਵਿੱਚ ਸ਼ਾਇਦ ਹੀ ਕੋਈ ਅਜਿਹਾ ਸੀ ਜਿਹੜਾ ਯਿਸੂ ਮਸੀਹ ਦੇ ਪਿੱਛਾਂ ਚੱਲਦਾ ਸੀ। ਜੋ ਵੀ ਹੋਵੇ, ਛੇਤੀ ਹੀ ਲੋਕਾਂ ਦਾ ਇੱਕ ਛੋਟਾ ਜਿਹਾ ਸਮੂਹ, ਜਿਨ੍ਹਾਂ ਨੇ ਯਿਸੂ ਨੂੰ ਮੁਕਤੀਦਾਤਾ ਵਜੋਂ ਸਵੀਕਾਰ ਕੀਤਾ ਸੀ, ਸੰਗਤ ਲਈ ਇਕੱਠੇ ਹੋਣਾ ਆਰੰਭ ਹੋ ਗਿਆ। ਕਿਸ਼ਨ ਨੇ ਜਾਤ-ਪਾਤ, ਛੂਤ-ਛਾਤ ਦੇ ਖਿਲਾਫ ਆਪਣੇ ਚੱਲ ਰਹੇ ਅੰਦੋਲਨ ਨੂੰ ਜਾਰੀ ਰੱਖਿਆ। ਜਦੋਂ ਵੀ ਉਹਨਾਂ ਨੂੰ ਸਮਾਂ ਮਿਲਦਾ, ਉਹ ਆਪਣੇ ਸਮਾਜ ਨੂੰ ਜਾਗਰੂਕ ਕਰਨ ਲਈ ਤੁਰ ਪੈਂਦੇ ਅਤੇ ਜਿੱਥੇ ਵੀ ਉਹਨਾਂ ਨੂੰ ਮੌਕਾ ਮਿਲਦਾ, ਉੱਥੇ ਹੀ ਉਹ ਆਪਣੇ ਵਿੱਚ ਆਏ ਬਦਲਾਅ ਬਾਰੇ ਦੱਸਣ ਤੋਂ ਨਾ ਝਿਜਕਦੇ। ਉਸ ਦੇ ਜੀਵਨ ਵਿੱਚ ਆਈ ਇਹ ਖੁਸ਼ੀ ਉਹਨਾਂ ਵਿੱਚ ਆਈ ਕ੍ਰਾਂਤੀ ਨੂੰ ਵਿਖਾਉਂਦੀ ਸੀ ਅਤੇ ਉਹ ਚਾਹੁੰਦੇ ਸਨ ਕਿ ਹਰ ਕੋਈ ਉਸ ਆਨੰਦ ਦਾ ਅਨੁਭਵ ਕਰੇ। ਉਸਨੇ ਇਸ ਖੁਸ਼ਖਬਰੀ ਨੂੰ ਫੈਲਾਉਣ ਲਈ ਆਪਣੇ ਸਾਈਕਲ ਤੇ ਦੂਰ ਦੁਰਾਡੇ ਤੀਕ ਯਾਤਰਾਵਾਂ ਕਰਨੀ ਆਰੰਭ ਕਰ ਦਿੱਤੀ। ਉਸ ਦੇ ਵੱਖ ਕਿਸਮ ਦੇ ਵਿਚਾਰ ਅਤੇ ਜੀਵਨ ਨੇ ਛੇਤੀ ਹੀ ਉੱਚੀ ਜਾਤ ਦੇ ਲੋਕਾਂ ਨੂੰ ਆਪਣਾ ਦੁਸ਼ਮਣ ਬਣਾ ਲਿਆ, ਜਿਸ ਬਾਰੇ ਅਸੀਂ ਬਾਅਦ ਵਿੱਚ ਚਰਚਾ ਕਰਾਂਗੇ। ਖੈਰ ਜੋ ਵੀ ਹੋਵੇ, ਉਸ ਦੇ ਕੰਮਾਂ ਵਿੱਚ ਵਿਖਾਈ ਦੇਣ ਵਾਲੀ ਤਬਦੀਲੀ ਲੋਕ ਵੇਖਣ ਲੱਗੇ, ਅਰਥਾਤ ਆਤਮਾ ਦੇ ਫਲ ਨੂੰ, ਜਿਸ ਨੂੰ ਅਸੀਂ ਬਾਈਬਲ ਦੇ ਸ਼ਬਦਾਂ ਵਿੱਚ ਪ੍ਰੇਮ, ਆਨੰਦ, ਸ਼ਾਂਤੀ, ਧੀਰਜ, ਦਿਆਲਗੀ, ਉਦਾਰਤਾ, ਵਫਾਦਾਰੀ, ਕੋਮਲਤਾਈ, ਸੰਜਮ ਵਜੋਂ ਜਾਣਦੇ ਹਾਂ। ਕਈਆਂ ਲਈ ਇਹ ਗੱਲ ਸਿਰਦਰਦ ਦਾ ਕਾਰਨ ਬਣ ਗਈ, ਕਿਉਂ ਜੋ ਅਜਿਹਾ ਵਿਅਕਤੀ ਜਾਂ ਤਾਂ ਸਿੱਧੀ ਪ੍ਰਾਪਤ ਇੱਕ ਵਿਅਕਤੀ ਹੀ ਹੋ ਸਕਦਾ ਹੈ ਜਾਂ ਕੋਈ ਅਜਿਹਾ ਵਿਅਕਤੀ ਜਿਸ ਨੇ ਅਸਲ ਵਿੱਚ ਪਰਮੇਸ਼ੁਰ ਨੂੰ ਵੇਖਿਆ ਹੋਵੇ। ਕਿਸ਼ਨ ਹੁਣ ਕਿਸੇ ਵੀ ਹਾਲਤ ਵਿੱਚ ਕਿਸੇ ਭਾਰਤੀ ਸੰਤ ਤੋਂ ਘੱਟ ਨਹੀਂ ਸਨ। ਉਸ ਦੇ ਜੀਵਨ ਵਿੱਚ ਆਨੰਦ ਦੀ ਭਰਪੂਰੀ ਝਲਕ ਰਹੀ ਸੀ। ਜੋ ਕੋਈ ਵੀ ਉਹਨਾਂ ਦੀ ਸੰਗਤ ਵਿੱਚ ਆਉਂਦਾ, ਜਾਂ ਤਾਂ ਉਸ ਦੇ ਪਾਪ ਪ੍ਰਗਟ ਹੋ ਜਾਂਦੇ ਜਾਂ ਉਹ ਆਪਣੀ ਪਾਪੀ ਹਾਲਤ ਕਾਰਨ ਉਹਨਾਂ ਤੋਂ ਨਫ਼ਰਤ ਕਰਨ ਲੱਗ ਪੈਂਦਾ। ਅਧਿਆਇ 5, ਸੰਤਾਂ ਵਾਲਾ ਜੀਵਨ। ਫਿਰ ਵੀ ਸਾਰਾ ਪ੍ਰਤਾਪ ਪ੍ਰਭੂ ਦਾ ਹੀ ਹੈ। ਕਿਸ਼ਨ ਜਾਣਦਾ ਸੀ ਕਿ ਸਾਰੀ ਮਹਿਮਾ ਪਰਮੇਸ਼ੁਰ ਦੀ ਹੈ, ਇਸ ਲਈ ਉਸਨੇ ਫੈਸਲਾ ਕਰ ਲਿਆ ਸੀ ਕਿ ਜੋ ਮਰਜ਼ੀ ਹੋਵੇ, ਉਹ ਇਸ ਨੂੰ ਕਿਸੇ ਵੀ ਤਰ੍ਹਾਂ ਚੋਰੀ ਨਹੀਂ ਕਰੇਗਾ। ਇਸ ਲਈ ਜੇ ਕੋਈ ਉਸ ਦਾ ਆਦਰ ਕਰਨਾ ਚਾਹੁੰਦਾ ਸੀ ਤਾਂ ਉਹ ਉਸ ਨੂੰ ਪ੍ਰਭੂ ਯਿਸੂ ਮਸੀਹ ਦੇ ਬਾਰੇ ਸਾਫ਼ ਤੌਰ ਤੇ ਦੱਸਦਾ ਸੀ। ਜੇ ਕੋਈ ਇੱਜ਼ਤ ਨਾਲ ਉਸ ਦੇ ਪੈਰ ਛੂਹਣਾ ਚਾਹੁੰਦਾ ਸੀ ਤਾਂ ਉਹ ਉਸ ਨੂੰ ਪਰਮੇਸ਼ੁਰ ਕੋਲ ਜਾਣ ਲਈ ਆਖਦਾ ਸੀ। ਕਿਸ਼ਨ ਜਾਣਦਾ ਸੀ ਕਿ ਉਸ ਦੀ ਜ਼ਿੰਮੇਵਾਰੀ ਮਹਾਨ ਆਦੇਸ਼ ਨੂੰ ਪੂਰਾ ਕਰਨਾ ਸੀ, ਨਾ ਕਿ ਲੋਕਾਂ ਤੋਂ ਮਹਿਮਾ ਪ੍ਰਾਪਤ ਕਰਨੀ, ਜਿਸ ਦੇ ਲਈ ਉਸ ਦੇ ਮਾਲਕ ਨੇ ਉਸ ਨੂੰ ਦੂਜਿਆਂ ਨਾਲ ਪ੍ਰਾਪਤ ਕੀਤੇ ਹੋਏ ਆਨੰਦ ਨੂੰ ਸਾਂਝਾ ਕਰਨ ਦਾ ਹੁਕਮ ਦਿੱਤਾ ਸੀ। ਮੱਤੀ ਅਧਿਆਇ 28 ਆਇਤਾਂ 18 ਤੋਂ 20 ਤੀਕ। ਇਸ ਦੇ ਨਾਲ ਹੀ ਉਹ ਉਹਨਾਂ ਲੋਕਾਂ ਦੇ ਲਈ ਵੀ ਜ਼ਿੰਮੇਵਾਰ ਸੀ ਜਿਹੜੇ ਜਾਜਕਾਂ ਦੀ ਸ਼ਾਹੀ ਮੰਡਲੀ ਤੋਂ ਸੰਬੰਧਿਤ ਸਨ, ਪਰ ਉਹਨਾਂ ਵਾਂਗ ਕੁਰਾਹੇ ਪਏ ਸਨ। ਇਸ ਦੇ ਲਈ ਕਿਸ਼ਨ ਨੇ ਪੂਰੇ ਹਰਿਆਣਾ ਵਿੱਚ ਖੁਸ਼ਖਬਰੀ ਦੀ ਮੁਨਾਦੀ ਕਰਨ ਲਈ ਆਪਣੇ ਯਤਨ ਤੇਜ਼ ਕਰ ਦਿੱਤੇ। ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਉਹਨਾਂ ਨੂੰ ਸੁਣਨ ਲੱਗੇ। ਉਸ ਦਾ ਪਵਿੱਤਰ ਜੀਵਨ ਇੰਨਾ ਡੂੰਘਾ ਸੀ ਕਿ ਭ੍ਰਿਸ਼ਟ ਆਤਮਾਵਾਂ ਉਸ ਨੂੰ ਵੇਖਦਿਆਂ ਹੀ ਨਿਕਲ ਭੱਜਦੀਆਂ ਸਨ। ਸਰੀਰਕ ਚੰਗਿਆਈ ਇੱਕ ਆਮ ਜਿਹੀ ਗੱਲ ਸੀ। ਬਹੁਤ ਸਾਰੇ ਲੋਕ ਉਹਨਾਂ ਕੋਲ ਚੰਗਿਆਈ ਪਾਉਣ ਲਈ ਹੀ ਆਉਂਦੇ ਸਨ, ਪਰ ਚੰਗੇ ਹੋਣ ਤੋਂ ਬਾਅਦ ਉਹ ਪ੍ਰਭੂ ਯਿਸੂ ਦੀ ਕਿਰਪਾ ਨੂੰ ਛੱਡ ਕੇ ਆਪਣੇ ਦੇਵੀ ਦੇਵਤਿਆਂ ਦੇ ਪਿੱਛਾਂ ਤੁਰਨ ਲਈ ਵਾਪਸ ਚਲੇ ਜਾਂਦੇ ਸਨ।
ਕਿਸ਼ਨ ਨੂੰ ਇਸ ਗੱਲ ਦਾ ਬਹੁਤ ਦੁੱਖ ਹੋਇਆ ਕਿ ਇਸ ਸੰਸਾਰ ਦੇ ਲੋਕ ਐਨੇ ਵੀ ਸੁਆਰਥੀ ਨਹੀਂ ਹਨ ਕਿ ਉਹ ਆਪਣੇ ਭਵਿੱਖ ਅਤੇ ਆਪਣੇ ਲਈ ਸਦੀਵੀ ਜੀਵਨ ਦੀ ਚਿੰਤਾ ਕਰਨ। ਉਹਨਾਂ ਨੂੰ ਇਸ ਸੰਸਾਰ ਦੀ ਹੀ ਚਿੰਤਾ ਹੈ। ਬਹੁਤ ਸਾਰੇ ਲੋਕ ਉਸ ਦੇ ਕੋਲ ਕਈ ਤਰ੍ਹਾਂ ਦੇ ਅਚਰਜ ਭਰੇ ਕੰਮਾਂ ਨੂੰ ਵੇਖਣ ਲਈ ਜਾਂ ਫੇਰ ਉਸ ਦੀ ਪ੍ਰੀਖਿਆ ਲੈਣ ਲਈ ਆਉਂਦੇ ਸਨ, ਪਰ ਮਨ ਦੇ ਭੇਦ ਨੂੰ ਜਾਣਨ ਵਾਲੇ ਪਰਮੇਸ਼ੁਰ ਨੇ ਉਹਨਾਂ ਦੇ ਮਨੋਰਥਾਂ ਨੂੰ ਜਾਣ ਲਿਆ ਅਤੇ ਉਹਨਾਂ ਨੂੰ ਪ੍ਰਗਟ ਕਰ ਦਿੱਤਾ। ਜੋ ਵੀ ਹੋਵੇ, ਕਿਸ਼ਨ ਨੂੰ ਮਨੁੱਖਾਂ ਵਿੱਚ ਫੈਲੇ ਹੋਏ ਪਾਪ ਦੀ ਬਿਮਾਰੀ ਬਾਰੇ ਵਧੇਰੇ ਚਿੰਤਾ ਸੀ, ਇਸ ਲਈ ਉਹ ਚੰਗਿਆਈ ਸਭਾਵਾਂ ਵਿੱਚ ਜ਼ਿਆਦਾ ਵਿਸ਼ਵਾਸ ਨਹੀਂ ਕਰਦਾ ਸੀ, ਸਗੋਂ ਉਸਨੇ ਪ੍ਰਭੂ ਯਿਸੂ ਮਸੀਹ ਦੇ ਆਨੰਦ ਦੀ ਖੁਸ਼ਖਬਰੀ ਦੀ ਮੁਨਾਦੀ ਕਰਨ ਉੱਤੇ ਵਧੇਰੇ ਧਿਆਨ ਦਿੱਤਾ। ਜਾਤ-ਪਾਤ, ਛੂਤਾਤ ਬਾਰੇ ਜਾਗਰੂਕਤਾ ਪੈਦਾ ਕਰਨ ਅਤੇ ਖੁਸ਼ਖਬਰੀ ਦੀ ਮੁਨਾਦੀ ਕਰਨ ਲਈ ਚਲਾਈ ਗਈ ਲਹਿਰ ਰਾਹੀਂ ਕਿਸ਼ਨ ਨੇ ਰੋਜ਼ਾਨਾ ਹਜ਼ਾਰਾਂ ਲੋਕਾਂ ਨੂੰ ਮਿਲਣਾ ਆਰੰਭ ਕਰ ਦਿੱਤਾ ਅਤੇ ਉਹਨਾਂ ਨੂੰ ਆਪਣੀ ਹੋਈ ਮੁਕਤੀ ਬਾਰੇ ਦੱਸਣਾ ਆਰੰਭ ਕਰ ਦਿੱਤਾ। ਵੱਡੇ ਪੈਮਾਨੇ ਤੇ ਕੰਮ ਕਰਨ ਕਾਰਨ ਬਹੁਤ ਸਾਰੇ ਲੋਕਾਂ ਨੇ ਨਾ ਸਿਰਫ ਸਮਾਜਿਕ ਸਦਭਾਵਨਾ ਦਾ ਅਨੁਭਵ ਕੀਤਾ, ਬਲਕਿ ਕਈਆਂ ਨੇ ਮੁਕਤੀ ਵੀ ਪ੍ਰਾਪਤ ਕੀਤੀ। ਉਸ ਦੇ ਸੰਤ ਵਾਲੇ ਜੀਵਨ ਨੇ ਹਰ ਵਿਅਕਤੀ ਦੇ ਅੰਦਰਲੇ ਮਨ ਨੂੰ ਪ੍ਰਭਾਵਿਤ ਕੀਤਾ, ਭਾਵੇਂ ਉਹ ਅਮੀਰ ਹੋਵੇ ਜਾਂ ਗਰੀਬ, ਉੱਚਾ ਜਾਂ ਨੀਵੀਂ ਜਾਤ ਵਾਲਾ। ਕੋਈ ਵੀ ਵਿਅਕਤੀ ਜਾਜਕਾਂ ਦੇ ਸ਼ਾਹੀ ਸਮਾਜ ਵਿੱਚ ਦਾਖਲ ਹੋ ਸਕਦਾ ਸੀ। ਕੇਵਲ ਇੱਕੋ ਇੱਕ ਸ਼ਰਤ ਇਹ ਸੀ ਕਿ ਉਹ ਪਾਪਾਂ ਦੀ ਮੁਆਫੀ ਲਈ ਮੁਕਤੀਦਾਤਾ ਯਿਸੂ ਮਸੀਹ ਵੱਲ ਧਿਆਨ ਦੇਵੇ। ਸਮੇਂ ਦੇ ਨਾਲ ਉਹਨਾਂ ਦੀ ਸੰਗਤ ਵਿੱਚ ਇੱਕ ਵੱਡੀ ਭੀੜ ਆ ਗਈ, ਪਰ ਹੁਣ ਕਿਸ਼ਨ ਨੂੰ ਉਹਨਾਂ ਨੂੰ ਚੇਲਾ ਬਣਨ ਦੀ ਸਿੱਖਿਆ ਦੇਣ ਦੇ ਮੁਸ਼ਕਲ ਸਮੇਂ ਦਾ ਸਾਹਮਣਾ ਕਰਨਾ ਪਿਆ। ਪਰ ਕਿਸ਼ਨ ਨੇ ਹੌਲੀ-ਹੌਲੀ ਉਹਨਾਂ ਚੇਲਿਆਂ ਨੂੰ ਸਿਖਾਉਣਾ ਅਤੇ ਅਗਵਾਈ ਕਰਨ ਲਈ ਇੱਕ ਪਾਸੇ ਕਰਨਾ ਆਰੰਭ ਕਰ ਦਿੱਤਾ, ਜਿਨ੍ਹਾਂ ਵਿੱਚ ਪ੍ਰਭੂ ਯਿਸੂ ਮਸੀਹ ਦਾ ਕੁਝ ਨਿਸ਼ਾਨ ਵਿਖਾਈ ਦਿੰਦਾ ਸੀ। ਕਿਸ਼ਨ ਨੇ ਉਹਨਾਂ ਨੂੰ ਸਿਖਾਉਣਾ ਆਰੰਭ ਕਰ ਦਿੱਤਾ ਤਾਂ ਜੋ ਉਹ ਜਾ ਕੇ ਦੂਜਿਆਂ ਨੂੰ ਸਿਖਾ ਸਕਣ। ਇੱਕ ਸਮਾਂ ਸੀ ਜਦੋਂ ਇੱਕ ਵੱਡੀ ਭੀੜ ਬਪਤਿਸਮਾ ਲੈਣ ਅਤੇ ਜਾਜਕਾਂ ਦੀ ਸ਼ਾਹੀ ਮੰਡਲੀ ਵਿੱਚ ਸ਼ਾਮਲ ਹੋਣ ਲਈ ਇੱਕ ਲਾਈਨ ਵਿੱਚ ਖੜ੍ਹੀ ਹੋ ਗਈ ਸੀ। ਐਨੀ ਵੱਡੀ ਭੀੜ ਨੂੰ ਚੇਲੇ ਬਣਨਾ ਸਿਖਾਉਣਾ ਜ਼ਰੂਰੀ ਸੀ, ਨਹੀਂ ਤਾਂ ਸਿਰਫ ਯਿਸੂ ਮਸੀਹ ਨੂੰ ਪ੍ਰਭੂ ਅਤੇ ਮਾਲਕ ਵਜੋਂ ਸਵੀਕਾਰ ਕਰਨਾ ਵਿਅਰਥ ਸੀ। ਅਜਿਹੇ ਹਾਲਾਤਾਂ ਵਿੱਚ ਕਿਸ਼ਨ ਦੁਆਰਾ ਤਿਆਰ ਕੀਤੇ ਗਏ ਚੇਲੇ ਸਿਖਾਉਣ ਦੇ ਕੰਮ ਵਿੱਚ ਉਸ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹੋਏ। ਲਗਭਗ 20 ਕਲੀਸਿਆਵਾਂ ਵਿੱਚ 35 ਸੇਵਕ ਇਸ ਸਮੇਂ ਜਾਜਕਾਂ ਦੀ ਇਸ ਵੱਡੀ ਸ਼ਾਹੀ ਮੰਡਲੀ ਦੀ ਅਗਵਾਈ ਕਰਦੇ ਹਨ। ਕਿਸ਼ਨ ਨੇ ਕਦੇ ਵੀ ਇਹ ਨਹੀਂ ਕਿਹਾ ਕਿ ਸਮਾਜ ਵਿੱਚ ਜੋ ਬਦਲਾਅ ਆ ਰਿਹਾ ਹੈ ਉਹ ਉਸ ਦੀ ਕਾਬਲੀਅਤ ਦੇ ਸਿੱਟੇ ਵਜੋਂ ਆ ਰਿਹਾ ਹੈ, ਪਰ ਉਸ ਦੇ ਮੂੰਹੋਂ ਇੱਕ ਹੀ ਗੀਤ ਨਿਕਲਦਾ ਹੈ, ਯੋਗਤਾ ਤੋਂ ਵੱਧ ਕੇ ਦਿੱਤਾ। ਕਿਸ਼ਨ ਨੇ ਮੁੱਖ ਤੌਰ ਤੇ ਕਲੀਸਿਆਵਾਂ ਲਈ 3 ਇਮਾਰਤਾਂ ਬਣਾਈਆਂ ਅਤੇ ਇਸ ਫਲਸਫੇ ਨਾਲ ਕਿ ਹਰਿਆਣਵੀ ਕਲੀਸਿਆ ਨੂੰ ਹਰਿਆਣਵੀ ਸੰਸਕ੍ਰਿਤੀ ਵਿੱਚ, ਹਰਿਆਣਵੀ ਸੰਸਕ੍ਰਿਤੀ ਦੇ ਨਾਲ, ਹਰਿਆਣਵੀ ਕਲੀਸਿਆ ਨੂੰ ਹਰਿਆਣਵੀ ਮਾਹੌਲ ਦੇ ਨਾਲ, ਹਰਿਆਣਵੀ ਭਾਵਨਾ ਵਿੱਚ ਰਹਿੰਦੇ ਹੋਏ ਉਸਾਰੀ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਉਸਨੇ ਪਰਮੇਸ਼ੁਰ ਦੀ ਹੀ ਸਦਾ ਵਡਿਆਈ ਕੀਤੀ। 6ਵਾਂ ਅਧਿਆਇ, ਸਮਾਨਤਾਵਾਂ ਅਤੇ ਰੂਪਕ, ਪਰ ਫਿਰ ਵੀ ਹਰਿਆਣਵੀ ਸੱਭਿਆਚਾਰ ਦੀ ਵਰਤੋਂ ਕਰਦੇ ਹੋਇਆ। ਕਿਸ਼ਨ ਕੋਲ ਪ੍ਰਚਾਰ ਅਤੇ ਖੁਸ਼ਖਬਰੀ ਦੀ ਮੁਨਾਦੀ ਕਰਨ ਦੇ ਤਰੀਕੇ ਦੇ ਲਈ ਇੱਕ ਵਿਸ਼ੇਸ਼ ਕਿਸਮ ਦਾ ਹੁਨਰ ਹੈ। ਉਸਨੇ ਕਦੇ ਔਖੇ ਸ਼ਬਦਾਂ ਜਾਂ ਭਾਸ਼ਾ ਦੀ ਵਰਤੋਂ ਨਹੀਂ ਕੀਤੀ। ਉਹ ਹਮੇਸ਼ਾ ਰੋਜ਼ਾਨਾ ਬੋਲੀ ਜਾਣ ਵਾਲੀ ਸਾਦੀ ਬੋਲੀ ਦੀ ਵਰਤੋਂ ਕਰਦਾ ਸੀ। ਅਕਸਰ ਉਸ ਦਾ ਪ੍ਰਚਾਰ ਹਰਿਆਣਵੀ ਭਾਸ਼ਾ ਵਿੱਚ ਹੁੰਦਾ ਸੀ।
ਹਰਿਆਣਵੀ ਭਾਸ਼ਾ ਦੇ ਸ਼ਬਦ, ਕਹਾਵਤਾਂ, ਮੁਹਾਵਰੇ, ਅਖਾਣ ਅਤੇ ਉਪਮਾਵਾਂ ਅਤੇ ਅਲੰਕਾਰ ਆਮ ਤੌਰ ਤੇ ਉਹਨਾਂ ਦੀ ਬੋਲੀ ਵਿੱਚ ਵੇਖਣ ਨੂੰ ਮਿਲਦੇ ਹਨ। ਸਿੱਟੇ ਵਜੋਂ ਵਾਤਾਵਰਣ ਅਣਜਾਣੇ ਵਿੱਚ ਹੀ ਹਾਸੇ ਦਾ ਕਾਰਨ ਬਣ ਜਾਂਦਾ ਸੀ। ਜੇ ਕੋਈ ਉਸਦੇ ਕੋਲ ਰੋਂਦਾ ਵੀ ਆਉਂਦਾ ਤਾਂ ਉਹ ਛੇਤੀ ਹੀ ਹੱਸਣ ਲੱਗ ਪੈਂਦਾ। ਕਈ ਵਾਰ ਮਰੀਜ਼ ਉਸ ਕੋਲ ਆ ਕੇ ਆਪਣੇ ਦੁੱਖ ਦਰਦ ਭੁੱਲ ਜਾਂਦੇ ਸਨ। ਕਰਜ਼ੇ ਦੇ ਬੋਝ ਹੇਠ ਦੱਬੇ ਵਿਅਕਤੀ ਨੂੰ ਉਸ ਦੀਆਂ ਪ੍ਰਾਰਥਨਾਵਾਂ ਸੁਣ ਕੇ ਸਕੂਨ ਮਿਲਦਾ ਸੀ, ਕਿਉਂ ਜੋ ਇੱਥੇ ਵੀ ਉਹ ਆਪਣੇ ਪਿਆਰੇ ਮਾਲਕ ਅੱਗੇ ਹਰਿਆਣਵੀ ਭਾਸ਼ਾ ਵਿੱਚ ਪ੍ਰਾਰਥਨਾ ਕਰਦਾ ਸੀ। ਦਿਲਚਸਪ ਗੱਲ ਇਹ ਸੀ ਕਿ ਭਾਵੇਂ ਉਸ ਦੇ ਬਹੁਤ ਸਾਰੇ ਉਦਾਹਰਣ ਹਰਿਆਣਵੀ ਭਾਸ਼ਾ ਵਿੱਚ ਬੋਲੇ ਗਏ ਸਨ, ਪਰ ਉਹ ਹਮੇਸ਼ਾ ਬਾਈਬਲ ਦੀਆਂ ਆਇਤਾਂ ਤੇ ਆਧਾਰਿਤ ਸਨ। ਇੱਕ ਵਾਰ ਇੱਕ ਰੂੜੀਵਾਦੀ ਧਾਰਮਿਕ ਵਿਅਕਤੀ, ਜਿਸ ਨੇ ਵੱਖ-ਵੱਖ ਧਰਮਾਂ ਵਿੱਚ ਜਾ ਕੇ ਤਸੱਲੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਸ ਨੂੰ ਆ ਮਿਲਿਆ। ਉਹ ਪ੍ਰਭੂ ਯਿਸੂ ਦੇ ਪਿੱਛਾ ਚੱਲਣ ਲਈ ਸਹਿਮਤ ਹੋ ਗਿਆ। ਕਿਸ਼ਨ ਨੇ ਉਸ ਨੂੰ ਪਹਿਲਾਂ ਥੁੱਕਣ ਲਈ ਕਿਹਾ। ਜਦੋਂ ਉਸਨੇ ਥੁੱਕਿਆ ਤਾਂ ਕਿਸ਼ਨ ਨੇ ਉਸ ਨੂੰ ਜਾ ਕੇ ਚੱਟਣ ਲਈ ਕਿਹਾ। ਇਹ ਸੁਣ ਕੇ ਇਹ ਧਾਰਮਿਕ ਵਿਅਕਤੀ ਸ਼ਰਮਿੰਦਾ ਹੋ ਗਿਆ ਅਤੇ ਸਮਝ ਗਿਆ ਕਿ ਕਿਸ਼ਨ ਨੇ ਕੀ ਕਿਹਾ ਸੀ। ਉਹ ਇੱਕਦਮ ਕਿਸ਼ਨ ਦੇ ਪੈਰੀਂ ਡਿੱਗ ਪਿਆ ਅਤੇ ਮੁਆਫੀ ਮੰਗੀ ਅਤੇ ਆਪਣੇ ਗੁਨਾਹਾਂ ਤੋਂ ਪਛਤਾਵਾ ਕਰਨ ਲੱਗਾ। ਇੱਕ ਹੋਰ ਘਟਨਾ ਵਿੱਚ ਜਦੋਂ ਇੱਕ ਵਿਸ਼ਵਾਸੀ ਦੇ ਵਿਆਹ ਦਾ ਮਾਮਲਾ ਸਾਹਮਣੇ ਆਇਆ ਤਾਂ ਉਸ ਵਿਸ਼ਵਾਸੀ ਨੇ ਲੜਕੀ ਦੇ ਪਰਿਵਾਰ ਦੀ ਜਾਤ, ਗੋਤਰ ਆਦਿ ਬਾਰੇ ਪੁੱਛਿਆ। ਇਹ ਵਿਸ਼ਵਾਸੀ ਅਤੇ ਉਸ ਦਾ ਪਰਿਵਾਰ ਲੰਬੇ ਸਮੇਂ ਤੋਂ ਬਪਤਿਸਮਾ ਪ੍ਰਾਪਤ ਕੀਤਾ ਹੋਇਆ ਅਤੇ ਪ੍ਰਭੂ ਨੂੰ ਆਪਣੇ ਸਾਰੇ ਦਿਲ ਅਤੇ ਆਪਣੀ ਪੂਰੀ ਤਾਕਤ ਅਤੇ ਆਪਣੀ ਪੂਰੀ ਸਮਝ ਨਾਲ ਮੰਨਦਾ ਹੋਇਆ ਜਾਪਦਾ ਸੀ। ਜਦੋਂ ਉਸਨੇ ਲੜਕੀ ਦੇ ਦਾਦਾ-ਦਾਦੀ ਦੀ ਜਾਤ ਪੁੱਛੀ ਤਾਂ ਕਿਸ਼ਨ ਨੇ ਇੱਕ ਪੱਥਰ ਚੁੱਕ ਕੇ ਉਸ ਦੇ ਨਾਲ ਆਪਣੇ ਹੱਥਾਂ ਨੂੰ ਰਗੜਨਾ ਆਰੰਭ ਕਰ ਦਿੱਤਾ। ਜਦੋਂ ਵਿਸ਼ਵਾਸੀ ਨੇ ਵੇਖਿਆ ਅਤੇ ਅਜਿਹਾ ਕਰਨ ਦਾ ਕਾਰਨ ਪੁੱਛਿਆ ਤਾਂ ਉਸਨੇ ਕਿਹਾ, ਉਹ ਆਪਣੀ ਚਮੜੀ ਬਦਲਣਾ ਚਾਹੁੰਦਾ ਸੀ, ਭਾਵ ਉਹ ਜਾਜਕਾਂ ਦੀ ਸ਼ਾਹੀ ਮੰਡਲੀ ਨੂੰ ਛੱਡ ਕੇ ਉਸ ਸਮਾਜ ਵਿੱਚ ਵਾਪਸ ਜਾਣਾ ਚਾਹੁੰਦਾ ਸੀ ਜਿੱਥੋਂ ਉਹ ਆਇਆ ਸੀ। ਆਪਣੀਆਂ ਅੱਖਾਂ ਵਿੱਚ ਹੰਝੂਆਂ ਨਾਲ ਕਿਸ਼ਨ ਨੇ ਉਹਨਾਂ ਨੂੰ ਝਿੜਕਦੇ ਹੋਇਆ ਕਿਹਾ, ਹੇ ਮੂਰਖ, ਕੀ ਤੁਸੀਂ ਨਹੀਂ ਜਾਣਦੇ ਕਿ ਸਾਡੇ ਮਾਲਕ ਨੇ ਸਾਨੂੰ ਇੱਕ ਨਵੀਂ ਸ੍ਰਿਸ਼ਟੀ ਬਣਾਇਆ ਹੈ? ਸਿੱਟੇ ਵਜੋਂ ਪੁਰਾਣੀਆਂ ਚੀਜ਼ਾਂ ਖਤਮ ਹੋ ਗਈਆਂ ਹਨ। ਦੂਜਾ ਕੁਰਿੰਥੀਆਂ ਅਧਿਆਇ 5 ਆਇਤ 17। ਤੁਸੀਂ ਅਜੇ ਵੀ ਕਿਉਂ ਨਹੀਂ ਸਮਝਦੇ ਹੈ? ਇਸ ਨੂੰ ਵੇਖਣ ਲਈ ਤੁਹਾਡੀਆਂ ਅੱਖਾਂ ਕਿਉਂ ਨਹੀਂ ਖੁੱਲੀਆਂ? ਵਿਸ਼ਵਾਸੀ ਦੇ ਪਰਿਵਾਰ ਨੇ ਕਿਸ਼ਨ ਦੇ ਸ਼ਬਦਾਂ ਨੂੰ ਸਮਝ ਲਿਆ ਕਿ ਯਿਸੂ ਮਸੀਹ ਨੇ ਸਭ ਕੁਝ ਬਦਲ ਦਿੱਤਾ ਹੈ ਅਤੇ ਹੁਣ ਕੁਝ ਵੀ ਅਜਿਹਾ ਨਹੀਂ ਬਚਿਆ ਹੈ ਜਿਸ ਨੂੰ ਉਹ ਅਜੇ ਵੀ ਸੰਭਾਲੀ ਹੋਏ ਸਨ। ਇੱਥੇ ਮਸੀਹ ਭਾਈਚਾਰੇ ਵਿੱਚ ਅਕਸਰ ਗਾਏ ਜਾਣ ਵਾਲੇ ਗੀਤ ਨੇ ਆਪਣੇ ਕੰਮ ਨੂੰ ਪੂਰਾ ਕੀਤਾ। ਭੇਸ ਬਦਲਿਆ ਤਾਂ ਕੀ ਬਦਲਿਆ? ਮਨ ਦੀ ਤਬਦੀਲੀ ਹੋਣੀ ਚਾਹੀਦੀ ਹੈ ਅਤੇ ਮਨ ਦੀ ਤਬਦੀਲੀ ਲਈ ਯਿਸੂ ਨਾਲ ਮੁਲਾਕਾਤ ਹੋਣੀ ਚਾਹੀਦੀ ਹੈ। ਇੱਕ ਹੋਰ ਘਟਨਾ ਵਿੱਚ ਜਦੋਂ ਕਿਸ਼ਨ ਕਿਸੇ ਨੂੰ ਪਰਮੇਸ਼ੁਰ ਦੀ ਸ਼ਕਤੀ ਬਾਰੇ ਸਮਝਾ ਰਿਹਾ ਸੀ ਤਾਂ ਉਸਨੇ ਉਸਨੂੰ ਇੱਕ ਹਰਿਆਣਵੀ ਕਹਾਵਤ ਵਿੱਚ ਦੱਸਿਆ ਕਿ ਪਰਮੇਸ਼ੁਰ ਦੀ ਸ਼ਕਤੀ ਗਾਂ ਦੇ ਥੱਲੋਂ ਨਿਕਲਣ ਵਾਲੇ ਬਲਦ ਵਾਂਗੂ ਹੈ, ਬਾਈਬਲ ਦੀ ਭਾਸ਼ਾ ਵਿੱਚ ਊਠ ਦੇ ਸੂਈ ਵਿੱਚੋਂ ਨਿਕਲਣ ਵਾਂਗੂ। ਮਰਕੁਸ ਅਧਿਆਇ 10 ਆਇਤ 25। ਭਾਵ ਪਰਮੇਸ਼ੁਰ ਦੀ ਬੁੱਧ ਅਤੇ ਸਮਝ ਦਾ ਕੋਈ ਸਾਰ ਨਹੀਂ ਹੈ। ਯਸਾਯਾਹ ਅਧਿਆਇ 40 ਆਇਤ 28। ਅਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਹਨ ਜਿਨ੍ਹਾਂ ਵਿੱਚ ਕਿਸ਼ਨ ਨੇ ਨਾ ਸਿਰਫ ਲੋਕਾਂ ਨੂੰ ਜਾਤ-ਪਾਤ, ਛੂਤਾਤ ਦੀ ਬੁਰਾਈ ਤੋਂ ਜਾਣੂ ਕੀਤਾ, ਸਗੋਂ ਹਰਿਆਣਵੀ ਪਹਿਰਾਵੇ ਨਾਲ ਸਾਦੀ ਹਰਿਆਣਵੀ ਬੋਲੀ ਵਿੱਚ ਬਾਈਬਲ ਦੀਆਂ ਸੱਚਾਈਆਂ ਨੂੰ ਵੀ ਆਪਣੇ ਉਪਦੇਸ਼ਾਂ ਅਤੇ ਉਦਾਹਰਣਾਂ ਵਿੱਚ ਪੇਸ਼ ਕੀਤਾ ਤਾਂ ਜੋ ਲੋਕ ਆਸਾਨੀ ਨਾਲ ਸਮਝ ਸਕਣ ਅਤੇ ਮਸੀਹ ਦੇ ਨਾਲ ਆਪਣੀ ਜੋਤ ਨੂੰ ਜਗਾ ਸਕਣ। ਇਹ ਵੀ ਇੱਕ ਕਾਰਨ ਸੀ ਜਿਸ ਦੇ ਸਿੱਟੇ ਵਜੋਂ ਉਸ ਦੀ ਪ੍ਰਸਿੱਧੀ ਪੂਰੇ ਹਰਿਆਣਾ ਵਿੱਚ ਫੈਲ ਗਈ। ਅਧਿਆਇ 7।
ਸਤਾਓ ਅਤੇ ਦੁੱਖ ਮਸੀਹ ਲਈ ਮਿੱਠੀਆਂ ਚੀਜ਼ਾਂ ਹਨ। ਕਿਸ਼ਨ ਜਾਣਦਾ ਸੀ ਕਿ ਜੋ ਕੋਈ ਵੀ ਯਿਸੂ ਦੇ ਪਿੱਛਾਂ ਚੱਲੇਗਾ, ਉਸ ਨੂੰ ਉਸ ਦੇ ਮਾਲਕ ਵਾਂਗ ਹੀ ਦੁੱਖ ਅਤੇ ਸਤਾਓ ਵਿੱਚੋਂ ਲੰਘਣਾ ਪਵੇਗਾ। ਇਹ ਕੋਈ ਨਵੀਂ ਗੱਲ ਨਹੀਂ ਸੀ ਅਤੇ ਨਾ ਹੀ ਉਹਨਾਂ ਲਈ ਕੋਈ ਪੁੱਠੀ ਗੱਲ ਜਿਹੜੇ ਮਸੀਹ ਦੇ ਪਿੱਛਾਂ ਚੱਲਦੇ ਸਨ। ਪਰ ਜਿਸ ਪਾਣੀ ਨੂੰ ਕਿਸ਼ਨ ਨੇ ਪੀਤਾ ਸੀ, ਉਹ ਇਸ ਸੰਸਾਰ ਦੇ ਕਿਸੇ ਵੀ ਹੋਰ ਪਾਣੀ ਦੇ ਪਿਆਲੇ ਨਾਲੋਂ ਮਿੱਠਾ ਅਤੇ ਸ਼ਾਂਤੀ ਨਾਲ ਭਰਿਆ ਹੋਇਆ ਸੀ। ਕਿਸ਼ਨ ਨੇ ਆਉਣ ਵਾਲੇ ਦੁੱਖਾਂ ਅਤੇ ਸਤਾਓ ਨੂੰ, ਜਿਵੇਂ ਕਿ ਬਾਈਬਲ ਵਿੱਚ ਦੱਸਿਆ ਗਿਆ ਹੈ, ਨੂੰ ਹਰ ਪਲ ਲੰਘਦੇ ਹੋਏ ਦੁੱਖ ਵਾਂਗੂ ਸਮਝਿਆ ਅਤੇ ਸਾਧੂ ਸੁੰਦਰ ਸਿੰਘ ਵਾਂਗ ਉਸ ਨੇ ਉਹਨਾਂ ਨੂੰ ਮਿੱਠੀਆਂ ਚੀਜ਼ਾਂ ਸਮਝਿਆ, ਕਿਉਂ ਜੋ ਉਹ ਜਾਣਦਾ ਸੀ ਕਿ ਬਾਈਬਲ ਵਾਅਦਾ ਕਰਦੀ ਹੈ ਕਿ ਇਹ ਸਮਰੱਥਾ ਦਾ ਅਤਿ ਵੱਡਾ ਮਹਾਤਮ ਪਰਮੇਸ਼ੁਰ ਦੀ ਵੱਲੋਂ ਹੈ, ਨਾ ਸਾਡੀ ਵੱਲੋਂ। ਸਾਰਿਆਂ ਨੂੰ ਮਾਲੂਮ ਹੋਵੇ, ਦੂਜਾ ਕੁਰਿੰਥੀਆਂ ਅਧਿਆਇ 4 ਆਇਤ 17। ਉਹ ਸਤਾਓ ਅਤੇ ਦੁੱਖ ਨੂੰ ਦੋ ਵੱਖ-ਵੱਖ ਗੱਲਾਂ ਸਮਝਦੇ ਹਨ, ਪਰ ਉਹ ਇਹ ਵੀ ਕਹਿੰਦੇ ਹਨ ਕਿ ਇਹ ਦੋਵੇਂ ਹਨੇਰੀ ਅਤੇ ਤੂਫਾਨ ਵਰਗੇ ਹਨ। ਇਹ ਸਿਰਫ ਇੱਕ ਪਲ ਲਈ ਰਹਿੰਦੇ ਹਨ। ਜਿਵੇਂ ਮੀਂਹ ਦੀ ਰੁੱਤ ਆਉਂਦੀ ਹੈ, ਪਰ ਇਹ ਸਥਾਈ ਨਹੀਂ ਹੁੰਦੀ ਹੈ, ਠੀਕ ਉਸੇ ਤਰ੍ਹਾਂ ਇਹ ਇੱਕ ਸਮੇਂ ਤੋਂ ਬਾਅਦ ਖਤਮ ਹੋ ਜਾਂਦੇ ਹਨ ਅਤੇ ਇਸੇ ਤਰ੍ਹਾਂ ਸਤਾਓ ਵੀ ਵਿਸ਼ਵਾਸੀਆਂ ਤੇ ਆਉਂਦੇ ਹਨ ਜਿਨ੍ਹਾਂ ਨੂੰ ਤੁਸੀਂ ਮਸੀਹ ਲਈ ਸਹਿਣ ਕਰਦੇ ਹੋ। ਸਤਾਓ ਦੇ ਵਿਸ਼ੇ ਤੇ ਚਰਚਾ ਕਰਦੇ ਹੋਏ ਉਹ ਕਹਿੰਦੇ ਹਨ ਕਿ ਸਤਾਓ ਇੱਕ ਤੂਫਾਨ ਦੀ ਤਰ੍ਹਾਂ ਹੈ ਜੋ ਇੱਕ ਵਿਅਕਤੀ ਨੂੰ ਪਰਮੇਸ਼ੁਰ ਨੂੰ ਫੜੀ ਰੱਖਣ ਦੀ ਸਮਰੱਥਾ ਦਿੰਦਾ ਹੈ। ਇਹ ਉਸੇ ਤਰ੍ਹਾਂ ਹੈ ਜਿਵੇਂ ਇੱਕ ਰੁੱਖ ਆਪਣੀ ਜੜ੍ਹਾਂ ਦੇ ਕਾਰਨ ਮਜ਼ਬੂਤ ਹੁੰਦਾ ਹੈ। ਜੇ ਤੁਹਾਡਾ ਵਿਸ਼ਵਾਸ ਮਜ਼ਬੂਤ ਹੈ ਤਾਂ ਤੁਸੀਂ ਉਸ ਰੁੱਖ ਵਾਂਗ ਡਟੇ ਰਹੋਗੇ, ਨਹੀਂ ਤਾਂ ਹਵਾ ਦੇ ਪਹਿਲੇ ਝੱਖੜ ਨਾਲ ਹੀ ਉਡਾ ਦਿੱਤੇ ਜਾਵੋਗੇ। ਉਹ ਉਦਾਸ ਸ਼ਬਦਾਂ ਵਿੱਚ ਅੱਗੇ ਕਹਿੰਦੇ ਹਨ, ਉਸ ਮਨੁੱਖ ਤੋਂ ਵੱਡੀ ਬਦਕਿਸਮਤੀ ਹੋਰ ਕਿਸੇ ਦੀ ਨਹੀਂ ਹੈ ਜਿਸ ਦੀਆਂ ਜੜ੍ਹਾਂ ਕਮਜ਼ੋਰ ਹਨ। ਉਹ ਦੁੱਖਾਂ ਨੂੰ ਇਸ ਤਰ੍ਹਾਂ ਦੇ ਸਧਾਰਨ ਸ਼ਬਦਾਂ ਵਿੱਚ ਬਿਆਨ ਕਰਦੇ ਹਨ, ਜਦੋਂ ਤੁਸੀਂ ਆਪਣੇ ਸੁਆਮੀ ਲਈ ਕੰਮ ਕਰਨ ਲਈ ਕਿਤੇ ਜਾਂਦੇ ਹੋ ਤਾਂ ਤੁਹਾਨੂੰ ਤੇਜ਼ ਗਰਮੀ ਦਾ ਸਾਹਮਣਾ ਕਰਨਾ ਪੈਂਦਾ ਹੈ, ਪਰ ਬਾਅਦ ਵਿੱਚ ਜਦੋਂ ਤੁਸੀਂ ਉਹ ਕੰਮ ਵੀ ਨਹੀਂ ਕਰ ਸਕਦੇ ਹੋ ਅਤੇ ਬਗੈਰ ਕੋਈ ਇਨਾਮ ਪ੍ਰਾਪਤ ਕੀਤੇ ਬਿਮਾਰ ਹੋ ਜਾਂਦੇ ਹੋ। ਇਸੇ ਨੂੰ ਮਸੀਹ ਲਈ ਦੁੱਖ ਝੱਲਣਾ ਕਿਹਾ ਜਾਂਦਾ ਹੈ। ਪਰ ਫਿਰ ਉਹ ਇਸ ਵਿੱਚ ਇਹ ਕਹਿ ਕੇ ਜੋੜਦੇ ਹਨ ਕਿ ਜਿਹੜਾ ਫਲ ਤੁਹਾਨੂੰ ਇਸ ਸੰਸਾਰ ਵਿੱਚ ਨਹੀਂ ਮਿਲਿਆ ਅਤੇ ਜਿਸ ਲਈ ਤੁਸੀਂ ਦੁੱਖ ਝੱਲੇ, ਉਹ ਤੁਹਾਡੇ ਲਈ ਪਰਲੋਕ ਦੇ ਖਜ਼ਾਨੇ ਵਿੱਚ ਰੱਖਿਆ ਗਿਆ ਹੈ। ਇਸ ਲਈ ਪਰਮੇਸ਼ੁਰ ਦੇ ਪਿੱਛੇ ਚੱਲਣ ਵਾਲੇ ਵਿਸ਼ਵਾਸੀ ਨੂੰ ਹੌਸਲਾ ਨਹੀਂ ਛੱਡਣਾ ਚਾਹੀਦਾ ਹੈ। ਇਹੀ ਕਾਰਨ ਹੈ ਕਿ ਉਹ ਸਤਾਓ ਅਤੇ ਦੁੱਖ ਦੋਵਾਂ ਨੂੰ ਈਸ਼ਵਰੀ ਕਿਰਪਾ ਦੀਆਂ ਭੇਟਾਂ ਵਜੋਂ ਮੰਨਦੇ ਹਨ। ਇਸੇ ਲਈ ਉਹ ਕਹਿੰਦੇ ਹਨ ਕਿ ਜਿਸ ਨੇ ਵੀ ਇਹ ਲੱਭੇ ਹਨ, ਉਸ ਨੇ ਪਰਮੇਸ਼ੁਰ ਦੀ ਦਾਤ ਲੱਭੀ ਹੈ। ਜਦੋਂ ਕਿਸੇ ਨੇ ਉਹਨਾਂ ਨੂੰ ਪੁੱਛਿਆ ਕਿ ਯਿਸੂ ਮਸੀਹ ਦਾ ਉਸਦੇ ਲਈ ਕੀ ਮਤਲਬ ਹੈ, ਤਾਂ ਉਸਨੇ ਉਲਟਾ ਜਵਾਬ ਦਿੱਤਾ, ਭਾਈ, ਮੈਂ ਆਪਣੇ ਪਰਮੇਸ਼ੁਰ ਲਈ ਇੱਕ ਸੋਸਨ ਦਾ ਫੁੱਲ ਹਾਂ। ਸੁਲੇਮਾਨ ਦਾ ਗੀਤ ਅਧਿਆਇ 2 ਆਇਤ 2। ਤੁਹਾਨੂੰ ਦੱਸ ਦੇਈਏ ਕਿ ਸੋਸਨ ਦਾ ਫੁੱਲ ਅਡੋਲ ਪਿਆਰ, ਸ਼ੁੱਧਤਾ, ਸਥਿਰਤਾ, ਚੰਗਿਆਈ ਅਤੇ ਨਿਰੰਤਰ ਚੱਲਣ ਵਾਲੇ ਅੰਦੋਲਨ ਨੂੰ ਦਰਸਾਉਂਦਾ ਹੈ। ਪਰਮੇਸ਼ੁਰ ਦੇ ਰਾਜ ਦੇ ਆਉਣ ਬਾਰੇ ਗੱਲ ਕਰਦੇ ਹੋਏ ਉਹਨਾਂ ਨੇ ਇੰਜ ਕਿਹਾ ਹੈ, ਨਹੀਂ, ਇਹ ਪਹਿਲਾਂ ਹੀ ਯਿਸੂ ਮਸੀਹ ਦੇ ਆਉਣ ਨਾਲ ਆਰੰਭ ਹੋ ਗਿਆ ਹੈ, ਪਰ ਇਹ ਅਜੇ ਪੂਰੀ ਤਰ੍ਹਾਂ ਨਹੀਂ ਆਇਆ ਹੈ। ਇਸ ਦੀ ਝਲਕ, ਇਸ ਦੀ ਸ਼ਕਤੀ, ਇਸ ਦੀ ਮੌਜੂਦਗੀ, ਇਸ ਦਾ ਪ੍ਰਤਾਪ ਇਸ ਦੀ ਮਹਿਮਾ ਵਿਖਾਈ ਦਿੰਦੀ ਹੈ, ਪਰ ਇਹ ਅਜੇ ਆਪਣੇ ਸ਼ਾਨਦਾਰ ਰੂਪ ਵਿੱਚ ਵਿਖਾਈ ਨਹੀਂ ਦਿੰਦੀ ਹੈ। ਪਰ ਜਦੋਂ ਉਹ ਇਹ ਅਜਿਹਾ ਕਹਿੰਦੇ ਹਨ, ਤਾਂ ਉਹਨਾਂ ਦੀ ਆਵਾਜ਼ ਜੋਸ਼ ਨਾਲ ਭਰ ਜਾਂਦੀ ਹੈ ਅਤੇ ਉਹ ਕਹਿਣਾ ਆਰੰਭ ਕਰ ਦਿੰਦੇ ਹਨ ਕਿ ਪਰ ਜਿਸ ਵਿਸ਼ਵਾਸੀ ਨੇ ਆਪਣਾ ਰਿਸ਼ਤਾ ਲਹੂ ਵਹਾਉਣ ਵਾਲੇ ਯਿਸੂ ਮਸੀਹ ਨਾਲ ਬਣਾਇਆ ਹੈ, ਉਹ ਜਾਣਦਾ ਹੈ ਕਿ ਉਹ ਉਸ ਰਾਜ ਵਿੱਚ ਦਾਖਲ ਹੋਵੇਗਾ ਅਤੇ ਹੌਲੀ-ਹੌਲੀ ਉਹ ਇਸ ਨੂੰ ਵੇਖ ਰਿਹਾ ਹੈ ਕਿ ਰੋਜ਼ਾਨਾ ਇਸ ਦੀ ਮਹਿਮਾ ਉਸ ਵਿਅਕਤੀ ਲਈ ਵੱਧਦੀ ਜਾ ਰਹੀ ਹੈ। ਸਿੱਟੇ ਵਜੋਂ ਉਹ ਵਿਅਕਤੀ ਇਸ ਸੰਸਾਰ ਵਿੱਚ ਰਹਿੰਦੇ ਹੋਏ ਵੀ ਉਸੇ ਪੂਰਨਤਾ ਨੂੰ ਵੇਖਦਾ ਹੈ।